ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਨਰੇਗਾ ਮਜ਼ਦੂਰ ਪਿੰਡ ਸਲੇਮਪੁਰਾ ਟਿੱਬਾ ਦੇ, ਜਿਨ੍ਹਾਂ ਨੇ ਵੀ ਅੱਜ ਮੀਡੀਆ ਦਾ ਸਹਾਰਾ ਲਿਆ ਤੇ ਇਹਨਾਂ ਨੇ ਵੀ ਆਪਣੀ ਜਿਹੜੀ ਆ ਦੁੱਖ ਭਰੀ ਕੋਈ ਕਹਾਣੀ ਦੱਸਣ ਵਾਸਤੇ ਮੀਡੀਆ ਨੂੰ ਬੁਲਾਇਆ ਵਾ। ਆਓ ਆਪਾਂ ਕਰਦੇ ਹਾਂ ਗੱਲਬਾਤ। ਬੀਬੀ, ਕੀ ਨਾਮ ਤੁਹਾਡਾ?
ਸਾਡਾ ਸ਼ੀਲਾ ਬਾਈ।
ਕੀ ਮਾਮਲਾ ਜੀ?
ਅਸੀਂ ਕਿਵੇਂ ਨਰੇਗੇ ਦਾ ਕੰਮ ਕਰਨਾ ਚਾਹੁੰਦੇ ਹਾਂ।
ਕਿੰਨਾ ਚਿਰ ਕਰਨਾ ਚਾਹੁੰਦੇ ਜਾਂ ਕਰ ਰਹੇ ਆ?
ਅਸੀਂ ਕੀਤਾ ਹੈ ਅੱਗੇ, ਥੋੜਾ ਜਿਹਾ ਕੰਮ ਮਿਲਦਾ ਸਾਨੂੰ, ਮਿਲਦਾ ਨਹੀਂ ਜਮਾ ਕੰਮ।
ਅੱਛਾ।
ਹਾਂ, ਬਸ ਸਾਡੇ ਐਵੇਂ ਦਿਨ ਪੂਰੇ ਕਰ
ਹਫਤੇ 'ਚ 2 15 ਦਿਨ ਲੱਗੇ ਆ।
ਨਹੀਂ, ਸਾਲ ਦੇ ਵਿੱਚ ਤਾਂ 100 ਦਿਨ ਮਿਲਦਾ ਹੁੰਦਾ ਵਾ ਤੇ
ਸਾਲ 'ਚ ਸਿਰਫ ਸਾਡਾ 2 ਹਫਤੇ ਲੱਗਦਾ, ਬਾਕੀ ਸਾਨੂੰ ਕੰਮ ਨਹੀਂ ਦਿੱਤਾ ਜਾਂਦਾ।
ਸਭ 2 ਵਜੇ?
ਹਾਂਜੀ।
ਤੇ ਤੁਸੀਂ ਆਪਣੇ ਸੈਕਟਰੀ ਨੂੰ ਜਾਂ ਉੱਚ ਅਧਿਕਾਰੀਆਂ ਨੂੰ ਕੋਈ ਪੁੱਛਿਆ ਨਹੀਂ ਵੀ ਸਾਨੂੰ ਕੰਮ ਕਿਉਂ ਨਹੀਂ ਕੰਮ ਮਿਲ ਰਿਹਾ? ਹਾਂ।
ਉਹ ਕਹਿੰਦੇ ਕੱਢ ਦਾਂਗੇ, ਕੱਢ ਦਾਂਗੇ, ਲਾਰਾ ਲਗਾ ਦਿੰਦੇ ਆ, ਬਾਅਦ ਵਿੱਚ ਸਾਡੀ ਕੋਈ ਕਾਰਵਾਈ ਨਹੀਂ ਹੁੰਦੀ।
ਨਾਮ ਕੀ ਤੁਹਾਡਾ?
ਨਹੀਂ ਸੁਣੀ। ਹਰਪ੍ਰੀਤ ਕੌਰ, ਮੈਂ ਮੇਟ ਆ।
ਠੀਕ ਹੈ, ਤੁਸੀਂ ਮੇਟ ਹੋ?
ਹਾਂਜੀ।
ਅੱਛਾ, ਤੇ ਤੁਸੀਂ ਆਪਣੇ ਜਿਹੜੇ ਸੈਕਟਰੀ ਨੂੰ ਜਾ ਕੇ ਪੁੱਛਦੇ ਨਹੀਂ ਵੀ ਜਿਹੜੇ ਮੇਰੇ ਮਜ਼ਦੂਰ ਆ, ਮੈਨੂੰ ਤੁਸੀਂ ਮੇਟ ਬਣਾਇਆ ਵੀ ਇਹਨੂੰ ਕਿਉਂ ਨਹੀਂ ਕੰਮ ਦਿੱਤਾ ਜਾਂਦਾ, ਕਿਉਂ ਨਹੀਂ ਕੰਮ ਕੱਢਦੇ?
ਉਹ ਕਹਿੰਦੇ ਜੋ ਤੁਹਾਡਾ ਪੁਰਾਣਾ ਸਰਪੰਚ ਆ, ਉਹ ਉੱਪਰ ਚਲੇ ਜਾਂਦੇ ਕੰਗ ਸਾਹਿਬ ਕੋਲ ਵੀ। ਪੁਰਾਣੇ ਸਰਪੰਚ ਦਾ ਕੰਮ ਕੱਢੋ, ਜਿਹੜੇ ਨਵਾਂ ਹੈਗੀ ਉਹਨਾਂ ਸਾਡੀ ਪੰਚਾਇਤ ਦੀ ਕੋਈ ਸੁਣੀ ਨਹੀਂ ਜਾਂਦੀ। ਤੁਸੀਂ ਕੰਗ ਕੋਲ ਜਾਓ, ਅਸੀਂ ਕੰਗ ਕੋਲ ਵੀ ਜਾ ਕੇ ਆਏ ਆ।
ਪੁਰਾਣਾ ਸਰਪੰਚ ਕੌਣ ਆ, ਕੀ ਨਾਂ ਜੀ ਉਹਦਾ?
ਬਲਦੇਵ ਸਿੰਘ।
ਅੱਛਾ, ਉਹ ਸਾਬਕਾ ਸਰਪੰਚ ਆ?
ਹਾਂਜੀ।
ਅੱਛਾ।
ਸਾਡੀ ਕੋਈ ਸੁਣੀ ਨਹੀਂ ਜਾਂਦੀ, ਸਾਡਾ ਕੋਈ ਕੰਮ ਕੱਢ ਕੇ ਨਹੀਂ ਦਿੰਦੇ ਸਾਨੂੰ।
ਝਾੜੂ ਵਾਲਿਆਂ ਤੋਂ ਹੀ ਬਣਾਇਆ ਹੋਇਆ ਵਾ ਜੀ।
ਪਹਿਲਾਂ ਝਾੜੂ ਵਾਲੇ ਦੀ ਮੈਂ ਮੇਟ ਆ।
ਅਸੀਂ ਜੀ ਸਾਰਾ ਕੰਮ ਡਿਮਾਂਡ ਲੈ ਕੇ ਗਏ ਆ ਬਲਾਕ 'ਚ। ਢੰਡ ਨੇ ਇਹ ਕਿਹਾ ਵਾ ਤੁਸੀਂ ਜਾਓ ਕੰਗ ਕੋਲੇ।
ਅੱਛਾ।
ਉੱਥੋਂ ਸਾਨੂੰ ਪ੍ਰੈਸ਼ਰ ਪੈ ਰਿਹਾ। ਅਸੀਂ ਗਏ ਕੰਗ ਕੋਲੇ 40 50 ਬੰਦਾ।
ਓਕੇ।
ਕੰਗ ਨੇ ਕਿਹਾ ਕੋਈ ਨਾ, ਤੁਹਾਨੂੰ ਕੰਮ ਦੇਵਾਂਗੇ, ਤੁਸੀਂ ਜਾਓ, ਸੈਕਟਰੀ ਸਾਹਿਬ ਨੂੰ ਅਸੀਂ ਫੋਨ ਕਰ ਦਿੰਦੇ ਆ। ਸਾਡੇ ਕੋਲ ਹੀ ਕੀਤਾ ਫੋਨ ਵੀ ਤੁਹਾਨੂੰ ਅਸੀਂ ਕੰਮ ਦਿੰਨੇ ਆ ਕੱਢ ਕੇ, ਤੁਸੀਂ ਡਿਮਾਂਡ ਭੇਜ ਦਿਓ।
ਅੱਛਾ।
ਤੀਜੇ ਦਿਨ ਜਾ ਕੇ ਅਸੀਂ ਗਏ, 15-20 ਬੰਦੇ ਫੇਰ ਗਏ ਢੰਡ ਕੋਲੇ। ਢੰਡ ਨੇ ਇਹ ਕਿਹਾ ਵੀ ਮੈਨੂੰ ਪ੍ਰੈਸ਼ਰ ਪਿਆ ਹੋਇਆ ਤੇ ਬਲਦੇਵ ਸਰਪੰਚ ਦਾ ਅਸੀਂ ਕੰਮ ਕੱਢਣਾ ਵਾ, ਤੁਹਾਡਾ ਨਹੀਂ ਕੱਢਣਾ।
ਅੱਛਾ, ਜਾਣੀ ਸਾਬਕਾ ਸਰਪੰਚ ਦੇ ਕਹਿਣ ਤੇ ਕੰਮ ਹੋਊਗਾ?
ਹਾਂਜੀ, ਹਾਂਜੀ।
ਦਰਸ਼ਕੋ, ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਨਰੇਗਾ ਮਜ਼ਦੂਰਾਂ ਨੇ ਕਿਵੇਂ ਤਰ੍ਹਾਂ ਤਰ੍ਹਾਂ ਦੇ ਆਪਣੇ ਹੱਕ ਮੰਗਣ ਵਾਸਤੇ ਦੋਸ਼ ਲਾਏ। ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਸਰਕਾਰ ਦੇ ਕਹਿਣ ਤੇ ਜਿਹੜੇ ਆਮ ਆਦਮੀ ਪਾਰਟੀ ਹਲਕਾ ਦਾਖਾ ਦੇ ਇੰਚਾਰਜ ਵੀ ਕੰਗ ਨੇ ਕਿ ਇਹ ਗੱਲ ਕਹੀ ਆ ਤੇ ਸੈਕਟਰੀ ਨੇ ਵੀ ਇਹ ਗੱਲ ਕਹੀ ਆ ਵੀ ਜਿਹੜੇ ਨਰੇਗਾ ਮਜ਼ਦੂਰਾਂ ਨੂੰ ਕੰਮ ਸਾਬਕਾ ਸਰਪੰਚ ਦੇ ਕਹਿਣ ਤੇ ਹੀ ਦਿੱਤਾ ਜਾਵੇਗਾ।
ਸਰ, ਅਸੀਂ ਮਾਣ ਨਾਲ ਹੀ ਗਏ ਸੀਗੇ, ਅਸੀਂ ਉਹਨਾਂ ਦਾ ਬੂਥ ਵੀ ਲਾਇਆ ਸੀਗਾ। ਜਦੋਂ ਆਮ ਆਦਮੀ ਪਾਰਟੀ ਜਿੱਤੀ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਪਿੰਡ 'ਚ ਢੋਲ ਵੀ ਵਜਾਏ ਆ, ਲੱਡੂ ਵੀ ਵੰਡੇ ਆ ਬਹੁਤ। ਸਾਨੂੰ ਕਹਿੰਦੇ ਸੀ, ਪੁਰਾਣੇ ਸਰਪੰਚ ਕਹਿੰਦਾ ਸੀ ਝਾੜੂ ਤੁਸੀਂ ਨਹੀਂ ਬਣਾਉਣਾ, ਝੰਡੇ ਤੁਸੀਂ ਪੱਟ ਦਿਓ। ਸਾਨੂੰ ਬਹੁਤ ਪ੍ਰੈਸ਼ਰ, ਪਿੰਡ 'ਚ ਗਾਲਾਂ ਵੀ ਮਿਲੀਆਂ, ਬਹੁਤ ਕੁਝ ਹੋਇਆ, ਪਰ ਅਸੀਂ ਫੇਰ ਵੀ ਪਿੰਡ ਨੂੰ ਇਕੱਠਿਆਂ ਕਰਕੇ ਅਸੀਂ ਉਹਦੇ ਕੋਲ ਗਏ।
ਠੀਕ ਹੈ।
ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਉਹਨੇ ਕਿਹਾ ਸੱਚਾ ਪ੍ਰਵਿੰਦਰ ਆ, ਸਿੱਧਵਾਂ ਬੇਟ 'ਚ ਪ੍ਰਧਾਨ ਆ, ਉਹਨੂੰ ਕਹਿੰਦੇ ਸੀਗੇ ਤਾਂ ਤੁਸੀਂ ਉਹਦੇ ਕੋਲੇ ਜਾਓ। ਅਸੀਂ ਉਹਦੇ ਕੋਲ ਹੀ 15-20 ਬੰਦੇ ਜਾ ਕੇ ਆਏ ਆ। ਉਹਨੇ ਵੀ ਸਾਡੇ 15 ਦਿਨ ਤੋਂ ਕੋਈ ਸੁਣਵਾਈ ਨਹੀਂ ਕੀਤੀ, ਕਹਿੰਦਾ ਮੈਂ ਬਲਾਕ 'ਚ ਜਾਊਂਗਾ, ਨਹੀਂ ਗਿਆ ਹੁਣ ਤੱਕ।
ਹੁਣ ਮੰਗ ਕੀ ਕਰਦੇ ਆ?
ਫੋਨ ਕੀਤੀ, ਅਸੀਂ ਮੰਗ ਇਹ ਕਰਦੇ ਹਾਂ ਸਾਡਾ ਨਰੇਗੇ ਦਾ ਕੰਮ ਚਲਾਇਆ ਜਾਵੇ।
ਸਾਡਾ ਕੰਮ ਚੱਲਣਾ ਚਾਹੀਦਾ ਹੈ। 5 ਸਾਲ ਇਹਨੇ ਸਰਪੰਚੀ ਕੀਤੀ ਹੈ, ਉਹ ਵੀ ਅਸੀਂ ਬਣਾ ਕੇ ਸਰਪੰਚੀ ਕਰਵਾਈ ਇਹਨੂੰ, ਤੇ 9-10 ਸਾਲ ਇਹਨੇ ਮੇਟੀ ਕੀਤੀ ਹੈ। ਇਹਨੇ ਮੇਟੀ ਕਰਕੇ ਇਹਨੇ ਜਿਹੜੇ ਗਰੀਬ ਜਨਤਾ ਦੇ ਪੈਸੇ ਸਾਰੇ ਹੋਰਾਂ ਦੇ ਪਾ ਕੇ ਅਕਾਊਂਟ 'ਚ, ਸਾਡੇ 20-20 ਦਿਨਾਂ ਦੇ ਪੈਸੇ ਨਹੀਂ ਆਏ ਅਕਾਊਂਟ 'ਚ। ਕਿਉਂ ਅਸੀਂ ਬਹੁਤ ਦੁਖੀ ਹਾਂ ਇਹਦੇ ਕੋਲ। ਸਾਡਾ ਮੇਟ ਇਹੋ ਹੀ ਰਹਿਣਾ ਚਾਹੀਦਾ ਹੈ ਤੇ ਇਹੀ ਰਹੇਗਾ ਬਸ।
ਠੀਕ ਆ।
ਸਾਡੀ ਇਹੋ ਹੀ ਬੇਨਤੀ ਹੈ।
ਜਾਣੀ ਤੁਹਾਡੇ ਕਹਿਣ ਦਾ ਸਾਬਕਾ ਸਰਪੰਚ ਦੇ ਕਹਿਣ ਤੇ ਕੰਮ ਮਿਲੂਗਾ, ਮੌਜੂਦਾ ਨਹੀਂ?
ਹਾਂਜੀ।
ਇਹ ਇੱਕ ਤੁਸੀਂ ਇਹ ਦੱਸੋ ਜੀ, ਤੁਹਾਡੇ ਪਿੰਡ ਜਿਹੜਾ ਮੌਜੂਦਾ ਸਰਪੰਚ ਆ, ਉਹਦਾ ਵਿਹਾਰ ਪਿੰਡ 'ਚ ਜਾਂ ਤੁਹਾਡੇ ਨਾਲ ਕਿੱਦਾਂ ਵਿਹਾਰ ਆ ਜੀ?
ਹਾਂਜੀ, ਬਹੁਤ ਵਧੀਆ, ਸਾਡੇ ਨਾਲ ਹੈ, ਅਸੀਂ ਉਹਦੇ ਨਾਲ ਆ। ਅਸੀਂ ਇੱਕ ਮੁੱਠ ਖੜੇ ਆ ਤੇ ਖੜੇ ਰਵਾਂਗੇ ਤੇ ਬਸ ਸਾਡੀ ਉਹੀ ਬੇਨਤੀ ਹੈ।
ਸਾਰੇ ਪਿੰਡ ਵਾਲੇ ਵੋਟਾਂ 250 ਵੋਟ ਤੇ ਸਾਡਾ ਸਰਪੰਚ ਜਿੱਤਿਆ, ਜਿਤਾਇਆ ਵਾ ਅਸੀਂ। ਕੰਗ ਉਹਨਾਂ ਨੂੰ ਵੀ ਅੱਗੇ ਅਸੀਂ ਇੱਥੋਂ ਜਿਤਾਇਆ ਸੀ।
ਠੀਕ ਹੈ।
ਹੁਣ ਅਸੀਂ ਕਿਹਾ, ਸਾਰੀ ਪੰਚਾਇਤ ਲੈ ਕੇ ਗਏ ਸੀਗੇ ਵੀ ਅਸੀਂ ਸਾਡੇ ਨਾਲ ਮਦਦ ਕਰੋ, ਅਸੀਂ ਤੁਹਾਡੀ ਮਦਦ ਕਰਾਂਗੇ, ਨਾਲ ਵੋਟਾਂ ਪਾਵਾਂਗੇ।
ਸਾਡੇ ਪਿੰਡ 'ਚ ਦੋ ਪਾਰਟੀਆਂ ਜੁੜਨ ਦਿੰਦੇ ਨਹੀਂ, ਇੱਕ ਨਹੀਂ ਹੁੰਦੇ।
ਪਰ ਕੰਗ ਸਾਹਿਬ ਨੇ ਸਾਡੀ ਸੁਣੀ ਅਸੀਂ ਕਿਹਾ ਪਰਸੋਂ ਇਸੇ ਗੱਲ ਤੇ ਗੁੱਸਾ ਸੀਗਾ, ਅਸੀਂ ਨਹੀਂ ਆਏ।
ਠੀਕ।
ਸਾਡੇ
ਹੈਲੋ।
ਹਾਂਜੀ।
ਬਲਾਕ ਸਦਮਟ ਤੋਂ ਸੈਕਟਰੀ ਸਾਹਿਬ ਬੋਲ ਰਹੇ ਜੀ?
ਹਾਂਜੀ।
ਸਰ, ਪੱਤਰਕਾਰ ਮਨਜੀਤ ਨਾਲ ਗੱਲ ਕਰ ਰਿਹਾ ਜੀ।
ਹਾਂਜੀ ਸਰ।
ਹੋਰ ਸਰ, ਠੀਕ ਠਾਕ ਹੋ?
ਹਾਂਜੀ, ਕਿਰਪਾ ਜੀ, ਠੀਕ ਹੈ ਜੀ।
ਅੱਛਾ ਸਰ, ਇੱਕ ਨਾ ਸਲੇਮਪੁਰ ਟਿੱਬੇ ਤੇ ਅੱਜ ਨਰੇਗਾ ਮਜ਼ਦੂਰਾਂ ਨੇ ਇਕੱਠ ਰੱਖਿਆ ਸੀਗਾ।
ਹਾਂਜੀ।
ਤੇ ਉਹਨਾਂ ਨੇ ਦੋਸ਼ ਲਗਾਇਆ ਸੀ ਵੀ ਸਾਨੂੰ ਕੰਮ ਨਹੀਂ ਮਿਲ ਰਿਹਾ। ਉੱਥੇ ਜਿਹੜਾ ਮੇਟ ਆ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਵੀ ਸਾਨੂੰ 100 ਦਿਨ ਜਿਹੜਾ ਕੰਮ ਮਿਲਦਾ ਹੁੰਦਾ, ਸਾਨੂੰ 2 ਕੁ ਹਫ਼ਤੇ ਕੰਮ ਦਿੱਤਾ ਜਾਂਦਾ ਵਾ, ਵੀ ਸਾਨੂੰ ਕੰਮ ਦੀ ਸਮੱਸਿਆ ਵਾ, ਅਸੀਂ ਗਰੀਬ ਮਜ਼ਦੂਰਾਂ ਵੀ ਸਾਨੂੰ ਕੰਮ ਨਹੀਂ ਮਿਲ ਰਿਹਾ ਗਾ। ਤੇ ਅਸੀਂ ਆਪਣੀ ਸਮੱਸਿਆ ਸੈਕਟਰੀ ਸਾਹਿਬ ਕੋਲ ਲੈ ਗਏ ਸੀ, ਪਰ ਸਾਡਾ ਹਜੇ ਮਸਲਾ ਹੱਲ ਨਹੀਂ ਹੋਇਆ। ਸਰ, ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਸਰਕਾਰ ਦੀ ਗਾਈਡਲਾਈਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਕੰਮ ਦੇ ਰਹੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ ਜੀ, ਜੇਕਰ ਉਹਨਾਂ ਨੂੰ ਫਿਰ ਵੀ ਕੋਈ ਸਮੱਸਿਆ ਆ ਰਹੀ ਹੈ ਜੀ, ਕੋਈ ਗੱਲ ਨਹੀਂ, ਮੈਨੂੰ ਆ ਕੇ ਮਿਲ ਲੈਣ ਜੀ, ਮੈਂ ਕੋਈ ਗੱਲ ਨਹੀਂ ਹੱਲ ਕਰਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਵਾਸਤੇ।
ਜੀ ਜੀ, ਧੰਨਵਾਦ।
ਠੀਕ ਹੈ।